ਗਰੀਬ ਲੋਕਾਂ ਤੇ ਕਹਿਰ ਬਣ ਕੇ ਆਈ ਬਾਰਿਸ਼ ਨਾਲ ਬਹੁਤ ਸਾਰੇ ਲੋਕਾਂ ਦੇ ਮਕਾਨਾਂ ਨੂੰ ਨੁਕਸਾਨ ਪਹੁੰਚ ਰਿਹਾ ਹੈ। ਤਾਜ਼ਾ ਮਾਮਲਾ ਫਾਜ਼ਿਲਕਾ ਦੇ ਪਿੰਡ ਵਿਸਾਖੇ ਵਾਲਾ ਖੂਹ ਤੋਂ ਸਾਹਮਣੇ ਆਇਆ ਹੈ, ਜਿੱਥੇ ਢਾਣੀ ਤੇ ਰਹਿੰਦੇ ਇੱਕ ਗਰੀਬ ਪਰਿਵਾਰ ਦਾ ਮਕਾਨ ਡਿੱਗ ਗਿਆ। ਖੁਸ਼ਕਿਸਮਤੀ ਦੀ ਗੱਲ ਇਹ ਰਹੀ ਕਿ ਇਸ ਹਾਦਸੇ ਵਿੱਚ ਕੋਈ ਜਾਨੀ ਨੁਕਸਾਨ ਹੋਣ ਤੋਂ ਬਚਾ ਰਿਹਾ, ਪਰ ਮਕਾਨ ਅੰਦਰ ਪਿਆ ਕੀਮਤੀ ਸਮਾਨ ਕਾਫੀ ਨੁਕਸਾਨਿਆ ਗਿਆ। ਗਰੀਬ ਪਰਿਵਾਰ ਨੇ ਆਪਣਾ ਦੁੱਖ ਸੁਣਾਉਂਦੇ ਹੋਏ ਦੱਸਿਆ ਕਿ ਉਹ ਬਹੁਤ ਗਰੀਬ ਹਨ ਅਤੇ ਮਿਹਨਤ ਮਜ਼ਦੂਰੀ ਕਰਕੇ ਆਪਣਾ ਅਤੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਦੇ ਹਨ। ਬੀਤੇ ਦਿਨੀ ਅਚਾਨਕ ਉਹਨਾਂ ਦਾ ਮਕਾਨ ਡਿੱਗ ਗਿਆ, ਜਿਸ ਵਿੱਚ ਉਹਨਾਂ ਦਾ ਕਾਫੀ ਕੀਮਤੀ ਸਮਾਨ ਨੁਕਸਾਨਿਆ ਗਿਆ। ਉਹਨਾਂ ਦੱਸਿਆ ਕਿ ਉਹਨਾਂ ਦਾ ਮਕਾਨ ਪਹਿਲਾਂ ਤੋਂ ਹੀ ਬਹੁਤ ਹੀ ਖਸਤਾ ਹਾਲਤ ਵਿੱਚ ਸੀ, ਜਿਸ ਵਿੱਚ ਉਹ ਮੁਸ਼ਕਿਲ ਨਾਲ ਆਪਣੇ ਦਿਨ ਗੁਜ਼ਾਰ ਰਹੇ ਸਨ। ਉਹਨਾਂ ਰੋਸ ਜਤਾਉਂਦੇ ਹੋਏ ਕਿਹਾ ਕਿ ਉਹ ਵਾਰ-ਵਾਰ ਸੰਬੰਧਿਤ ਅਧਿਕਾਰੀ ਨੂੰ ਲਿਖਤੀ ਦਰਖਾਸਤਾਂ ਰਾਹੀਂ ਪੱਕਾ ਮਕਾਨ ਬਣਵਾਉਣ ਲਈ ਗੁਹਾਰ ਵੀ ਲਗਾ ਚੁੱਕੇ ਹਨ। ਇਸ ਦੇ ਬਾਵਜੂਦ ਉਹਨਾਂ ਨੂੰ ਮਕਾਨ ਨਸੀਬ ਨਹੀਂ ਹੋਇਆ, ਜਿਸ ਕਾਰਨ ਉਹ ਕੱਚੇ ਮਕਾਨ ਵਿੱਚ ਹੀ ਔਖੇ ਸੌਖੇ ਦਿਨ ਗੁਜ਼ਾਰ ਰਹੇ ਸਨ ਅਤੇ ਹੁਣ ਉਹ ਵੀ ਨਹੀਂ ਰਿਹਾ, ਜਿਸ ਤੋਂ ਬਾਅਦ ਉਹ ਖੁੱਲ੍ਹੇ ਅਸਮਾਨ ਹੇਠ ਰਹਿਣ ਲਈ ਮਜਬੂਰ ਹੋ ਰਹੇ ਹਨ। ਉਹਨਾਂ ਨੇ ਸਰਕਾਰ ਤੋਂ ਪੱਕਾ ਮਕਾਨ ਬਣਵਾਉਣ ਲਈ ਆਰਥਿਕ ਮਦਦ ਮੁਹੱਈਆ ਕਰਵਾਉਣ ਦੀ ਮੰਗ ਕੀਤੀ ਹੈ।
ਇਹ ਕੱਲ 12 ਵਜੇ ਡਿੱਗਾ ਸੀ।
ਕਿਸ ਕਰਕੇ ਡਿੱਗਿਆ?
ਮੁੰਡਾ ਆਇਆ ਸੀ, ਅਸੀਂ ਝੋਨੇ 'ਚ ਹੈਗੇ ਸੀ, ਝੋਨਾ ਲਾਉਂਦੇ ਪਏ ਸੀ ਤੇ ਚਾਹ ਬਣਾਉਣ ਵਾਸਤੇ ਚਾਹ ਬਣਾ ਕੇ ਲੈ ਗਿਆ ਸੀ ਤੇ ਮੈਨੂੰ ਉੱਥੇ ਪਤਾ ਲੱਗ ਗਿਆ। ਮੈਂ ਕਹਿੰਦੀ ਸੀ ਕੋਈ ਚਾਨਸ ਹੁੰਦਾ ਪਿਆ, ਮੈਂ ਆਪਦੇ ਜੀ ਨੂੰ ਵੀ ਦੱਸ ਦਿੱਤਾ ਸੀ ਤੇ ਨਾਲ ਹੋਰ ਵੀ ਪਨੀਰੀ ਪੱਟੀ ਜਾਂਦੇ ਸੀ। ਤੇ ਜਿਸਲੇ ਮੈਂ ਮੁੰਡਾ ਵੇਖਾ, ਮੈਨੂੰ ਹੌਸਲਾ ਵੱਜ ਗਿਆ। ਮੈਂ ਕਹਿੰਦੀ ਸੀ ਵੀ ਮੇਰਾ ਮੁੰਡਾ ਆ ਗਿਆ ਵੀ ਕੁਛ ਨਹੀਂ ਹੈਗਾ। ਮੈਂ ਮੁੰਡੇ ਦੇ ਮੂੰਹ ਵਿੱਚ ਵੇਖਦੀ ਸੀ ਤੇ ਮੁੰਡਾ ਕਹਿੰਦੇ ਸੀ, "ਮੰਮੀ, ਤੂੰ ਮੇਰੇ ਮਣ ਕਿਉਂ ਵੇਖਨੀ ਘੂਰੀਆਂ ਪਾ ਕੇ?" ਮੈਂ ਆਂਦੀ ਸੀ, "ਪੁੱਤਰ, ਕੁਛ ਨਹੀਂ।" ਮੈਂ ਕਿਹਾ ਘਰੇ ਖੈਰ ਸੁੱਖ ਹੈ? ਆਂਦਾ, "ਸੁਖੀ ਹੈ ਮੰਮੀ, ਸਾਰਾ ਕੁਛ ਵਧੀਆ, ਆਪੋ ਆਦਾ ਦੁਨੀਆ ਚੁੱਪਚਾਪ ਕੰਮ ਕਰਦੀ ਫਿਰਦੀ।" ਮੈਂ ਕਿਹਾ, "ਪੁੱਤਰ, ਮੈਨੂੰ ਨਹੀਂ ਲੱਗਦਾ ਜਿਵੇਂ ਆਪਣੇ ਘਰ ਵਿੱਚ ਖੂਹ ਤੇ ਕੋਈ ਚਾਂਸ ਹੋਵੇ, ਬੜਾ ਜ਼ਬਰ ਨਾਲ ਵੀ ਚਾਂਸ ਤਕੜਾ ਹੁੰਦਾ ਪਿਆ।" ਤੇ ਜਿਸਲੇ ਉਦੋਂ ਬਾਅਦ ਚ ਅਸੀਂ ਚਾਹ ਪੀ ਕੇ ਵਿੱਚ ਵੜਨ ਲੱਗੇ ਝੋਨਾ ਲਾਉਣ ਨੂੰ, ਤੇ ਉਦੋਂ ਬਾਅਦ ਚ ਸਾਡੇ ਮੈਨੂੰ ਫੋਨ ਗਿਆ। ਮੈਂ ਆਂਦੀ ਸੀ ਜੇ ਮੁੰਡੇ ਤੇ ਜਾਣਾ ਹੋ ਗਿਆ ਤੇ ਮਗਰੋਂ ਇਹ ਕੰਮ ਹੋਣਾ ਹੋ ਗਿਆ। ਅਸੀਂ ਆਏ ਸੀ ਰੋਟੀ ਤੋਂ ਭੁੱਖੇ ਭਾਣੇ ਕੱਲ, ਬੱਚੇ ਮੇਰੇ ਨਾਲ ਦੋ ਘਰਾਂ ਦੇ, ਆਂਢ ਗੁਆਂਢ ਨੇ ਆ ਕੇ ਸਾਨੂੰ ਰੋਟੀ ਪਾਣੀ ਦਿੱਤਾ ਸੀ। ਰਾਤ ਦੇ ਨਹਾਤੇ ਧੋਤੇ ਵੀ ਨਹੀਂ ਸੀ, ਉਵੇਂ ਹੀ ਫਿਰਨੇ, ਸਾਨੂੰ ਕੁਝ ਨਹੀਂ ਚੰਗਾ ਲੱਗਾ। ਸਾਡਾ ਸਾਰੀ ਵਲਾ ਵਿੱਚ ਹੀ ਬੇਲ ਹੋ ਗਈ। ਕੱਲ 12 ਵਜੇ ਦੀ ਗੱਲ ਹੈ, ਸਾਨੂੰ ਸੁਨੇਹਾ ਮਿਲਾ ਸੀ, ਅਸੀਂ ਉਵੇਂ ਆ ਗਏ। ਕੱਲ ਦੇ ਸਾਡਾ ਝੋਨਾ ਮੱਲਿਆ ਸੀ, ਸਾਡਾ ਦਿਲ ਨਹੀਂ ਕਰਦਾ ਸੀ ਝੋਨਾ ਵੀ ਲਾਵਣ, ਵਿੱਚ ਹੀ ਛੱਡ ਦਿੱਤਾ। ਆ ਸਾਰਾ ਘਰ ਬੇਲ ਹੋ ਗਿਆ, ਸਾਰਾ ਕੋਈ ਬਰਤਨ ਹੈ, ਜੋ ਕੋਈ ਹੈ, ਸਾਡਾ ਰੋਟੀ ਪਾਣੀ ਦਾ ਸਮਾਨ ਵਿੱਚ, ਕਣਕ ਆਟਾ ਵੀ ਵਿੱਚ ਹੀ ਦੱਬਾ ਗਿਆ ਸੀ।
ਕੁਛ ਵੀ ਨਹੀਂ ਬਚਿਆ ਸੀ। ਬੜੀ ਜੀ ਆਓ ਜਾਈਏ ਘਰੇ ਪੁੱਛਣ ਦੱਸਣ ਵਾਲੇ ਵੀ। ਮਾਲਕ ਕਰੇ, ਪਰਸੋਂ ਰਾਤ ਅਸੀਂ ਸੁੱਤੇ ਸੀ ਅੰਦਰ, ਜੇ ਚਾਂਸ ਨਹੀਂ ਹੋਇਆ ਸੀ, ਖਰੇ ਮਾਲਕ ਸਾਨੂੰ ਵੇਖਦਾ ਪਿਆ ਸੀ ਤੇ ਪਾਸੇ ਕਰਕੇ ਇਹ ਕੰਮ ਹੋਇਆ ਸੀ। ਤੇ ਜੇ ਹੋ ਜਾਂਦਾ ਮੇਰੇ ਕਿਸੇ ਜੀ ਦਾ ਨੁਕਸਾਨ, ਅਸੀਂ ਚਾਰੇ ਅੰਦਰ ਸੁੱਤੇ ਪਏ ਸੀ ਤੇ ਕੱਲ ਨੂੰ ਕੌਣ ਜ਼ਿੰਮੇਵਾਰ ਸੀ? ਮੈਨੂੰ 5 ਸਾਲ ਹੋ ਗਏ, ਅੱਗੇ ਦੋ ਪੰਚਾਇਤਾਂ ਬਣੀਆਂ ਸੀ, ਦੋ ਵਾਰੀ ਹੋ ਗਿਆ ਮਕਾਨ ਚੋਵਾਂ ਨੂੰ, ਮੇਰੀ ਗਰੀਬਣੀ ਦੀ ਕਿਸੇ ਸੁਣਾਈ ਨਹੀਂ ਕੀਤੀ। ਮਕਾਨ ਆਇਆ ਆਇਆ ਨਹੀਂ ਸੀ, ਅਸੀਂ ਰੋਕ ਲਵਾਈ ਸੀ, ਹੋਰ ਕਿਸੇ ਘਰ ਦੇ ਨਾਂ ਤੇ ਚੜਦਾ ਸੀ। ਸਾਨੂੰ ਨਹੀਂ ਆ ਸਾਡਾ ਹੱਕ ਮਿਲਾ, ਅਜੇ ਵੀ ਸਾਡੇ ਦਰਖਾਸ਼ਾਂ ਲੱਗੀਆਂ ਹੋਈਆਂ ਨੇ। ਸਾਰਾ ਸਾਰਾ ਹਾਲਾਤ ਸਾਡਾ ਵੇਖਾ ਹੋਇਆ ਸੀ, ਪੰਚਾਇਤ ਸਾਡੀ ਹੱਕ ਦੀ ਸੰਬੰਧ ਦੀ ਗੱਲ ਨਹੀਂ ਕਰ ਰਹੀ ਹੈ ਜੀ। ਪੰਚਾਇਤੀ ਤੌਰ ਤੇ ਲੈ ਗਏ ਸੀ ਉਦੋਂ, ਸੁਨੀਲ ਸੈਕਟਰੀ ਹੈਗਾ ਸੀ ਜਿਹਨੇ ਕੰਮ ਕੀਤਾ ਸੀ ਸਾਡੇ ਨਾਲ। ਸਰਵੇ ਹੋਏ ਸੀ, ਮੈਂ ਤਿੰਨ ਚਾਰ ਸਰਵੇ ਮੈਂ ਵੀ ਕਰਵਾਏ ਸੀ ਵੀ ਬਾਹਰ ਦੀ ਬਾਹਰ ਲੈ ਜਾਂਦਾ ਸੀ ਸਰਪੰਚ। ਇੱਥੇ ਗਲੀ ਵਿੱਚ ਸਾਡੇ ਇਹ ਜਿਹੜੀ ਜਗ੍ਹਾ ਤੇ ਇੱਥੇ ਨਹੀਂ ਆਉਣ ਦਿੰਦਾ ਸੀ ਕਿਸੇ ਨੂੰ ਵੀ ਸਰਵੇ ਵਾਲੇ ਨੂੰ। ਉਹਨੇ ਕਮਰਾ ਚੱਕਣ ਹੀ ਨਹੀਂ ਦਿੱਤਾ ਸਾਨੂੰ। ਉਹ ਦੂਜੇ ਘਰ ਤੇ ਜ਼ੋਰ ਪਾਉਂਦੇ ਸੀ ਵੀ ਦੂਜੇ ਘਰ ਨੂੰ ਕਮਰਾ ਦਿੱਤਾ ਜਾਵੇ ਤੇ ਉਹਨਾਂ ਦੇ ਹੱਕ ਦੀ ਗੱਲ ਕਰਦੇ ਸੀ, ਸਾਡੇ ਹੱਕ ਦੀ ਨਹੀਂ ਗੱਲ ਕਰਦੇ ਸੀ।
ਜਿਵੇਂ ਹੁਣ ਫਿਰ ਇੱਕ ਵਾਰੀ ਸਰਵੇ ਹੋਇਆ, ਉਹ ਸਰਵੇ ਤੁਸੀਂ ਕਰਵਾਇਆ ਜਾਂ ਤੁਹਾਡੇ ਕੋਲ ਆਇਆ ਸਰਵਾ ਕਰਨ ਵਾਲੇ ਕੋਈ?
ਸਰਵਾ ਵਾਲੇ ਬਾਹਰ ਦੀ ਬਾਹਰ ਚਲੇ ਜਾਂਦੇ ਨੇ, ਪਲਾਟਾਂ ਵਾਲੀ ਜਗ੍ਹਾ ਮਣੇ ਘਰ ਆਉਂਦੇ ਸੀ, ਇੱਥੇ ਵਿੱਚ ਗਲੀ ਦੇ ਨਹੀਂ ਆਏ ਸੀ ਜਿਹੜੇ ਸਾਡੇ ਘਰਾਂ ਤਿੱਕਣ। ਹੁਣ ਵੀ ਨਹੀਂ ਇੱਥੇ ਆਏ ਸੀ, ਬਾਹਰ ਦੀ ਬਾਹਰ ਹੀ ਚੱਲਾ ਖੜਾ ਕੰਮ, ਬਸ ਵਿੱਚ ਇਸ ਗਲੀ ਦੇ ਨਹੀਂ ਆਉਂਦੇ ਨੇ। ਉਹ ਵੀ ਰਾਤ ਦਾ ਚੋਈ ਜਾਂਦਾ, ਉਹਦੇ ਵਿੱਚ ਵੀ ਕੁਛ ਨਹੀਂ ਸਰਦਾ ਹੈਗਾ। ਪਸ਼ੂ ਖੜੇ ਨੇ ਤਿੰਨ ਬਸ, ਤੇ ਜਾਨ ਜਾਨ ਹੈਗੀ ਹੈ ਜਿਹੜੀ। ਤੇ ਰਾਤ ਮੁੰਡੇ ਉਧਰ ਸੁੱਤੇ ਨੇ ਗੁਆਂਢੀਆਂ ਦੇ ਘਰੇ ਜਾ ਕੇ, ਤੇ ਅਸੀਂ ਜਿਹੜੇ ਦੋ ਬੰਦੇ ਕੇ ਮੰਜੇ ਤੇ ਰਾਤ ਬਹਿ ਕੇ ਕੱਢੀ। ਰਾਤ ਵੀ ਮੀਂਹ ਚੱਲੀ ਗਿਆ ਤੇ ਕੋਨੀ ਅਜੇ ਤੇ ਕੁਛ ਵੀ ਨਹੀਂ ਵੀ ਅਜੇ ਕਰ ਸਕੇ ਅਸੀਂ ਕੋਈ ਕੰਮ ਕਾਰ। ਬਾਰਿਸ਼ ਦਾ ਅਜੇ 10 ਦਿਨ ਹੋਰ, ਕੀ ਪਤਾ 10 ਦਿਨ ਚਲਦੀ ਕਿ ਮਹੀਨਾ ਚਲਦੀ, ਪਹਿਲਾ ਪੈਰ ਅਜੇ ਸਾਵਣ ਚ ਹੈਗਾ। ਤੇ ਅਸੀਂ ਆਨੇ ਵੀ ਸਾਡੀ ਕੋਈ ਸੁਣਾਈ ਕੀਤੀ ਜਾ ਵੀ ਇੱਕ ਮਕਾਨ ਸੀ, ਅਸੀਂ ਅਗਾ ਕਰਨ ਸੋਚਦੇ ਫਿਰਨੇ ਤੇ ਪਿੱਛੋਂ ਸਾਡਾ ਮਗਰੋਂ ਨੁਕਸਾਨ ਹੋ ਗਿਆ। ਸਮਾਨ ਉਹ ਫਰਿੱਜ ਪਈ, ਉਹ ਵੀ ਕੰਡਮ ਨਿਕਲੀ ਹੈ ਸਾਰਾ, ਜੋ ਵੀ ਉਹ ਦਾਣੇ ਵਾਲੀ ਬੜੋਲੀ ਪਈ ਹੈ, ਜਿਹੜਾ ਦਾਣਾ ਪੱਕਾ, ਜਿਹੜਾ ਬਿਸਤਰਾ ਬੋਰੀ ਸਾਰਾ ਜਿਹੜਾ ਬਹੁਤ ਕਦੋਂ ਦੇ ਅਸੀਂ ਤੇ ਜੋੜਨ ਲੱਗੇ ਬਣਾ ਬਣਾ ਕੇ, ਜਿਹੜਾ 15,000 ਦੀ ਮਸ਼ੀਨ ਖੜੀ ਹੈ, ਵੀ ਨੁਕਸਾਨ ਹੋ ਗਿਆ ਸੀ। ਮਿਹਨਤ ਮਜ਼ਦੂਰੀ ਕਰਨੇ ਝੋਨੇ ਨੂੰ ਲੱਗੇ ਸੀ, ਬੱਚੇ ਪੜ੍ਹਾਈ ਵਾਲੇ ਹੈਗੇ ਸੀ, ਉਹਨਾਂ ਨੂੰ ਸਕੂਲ ਛਡਵਾ ਕੇ ਝੋਨੇ ਨੂੰ ਲਾਇਆ ਹੋਇਆ ਸੀ। ਇਸੇ 'ਚ ਹੀ ਅਸੀਂ ਪਰਸੋਂ ਰਾਤ ਵੀ ਇਸੇ 'ਚ ਹੀ ਸੁੱਤੇ ਸੀ ਅਸੀਂ। ਆਹ ਮੰਜੇ ਜਿਹੜੇ ਨੇ ਇੱਥੇ ਪਏ ਸੀ, ਆਹ ਮੰਜੇ, ਉਹ ਮੰਜੇ ਥੱਲੇ ਦੱਬੇ ਗਏ ਨੇ, ਉਹ ਉੱਥੇ ਇੱਕ ਦੱਬਾ ਗਿਆ, ਇੱਥੇ ਹੀ ਅਸੀਂ ਸੌਂਦੇ ਸੀ, ਪੱਖਾ ਵੀ ਪਿਆ, ਉਹ ਵੀ ਵਿੱਚੇ ਨੁਕਸਾਨ ਹੋ ਗਿਆ ਸਾਰਾ। ਅਸੀਂ ਮੰਗ ਹੈ ਵੀ ਸਾਡੀ ਵੀ ਸੁਣਾਈ ਕੀਤੀ ਜਾਵੇ, ਵੀ ਜਿਹੜਾ ਕੋਈ ਮਾੜਾ ਮੋਟਾ ਸਾਨੂੰ ਵੀ ਜਿੰਨਾ ਵੀ ਹੋ ਸਕਦਾ, ਜਿੰਨਾ ਵੀ ਸਾਡੇ ਵੀ ਸਹੂਲਤ ਸਾਨੂੰ ਦਿੱਤੀ ਜਾਵੇ, ਵੀ ਅਸੀਂ ਆਪ ਦੇ ਸਿਰ ਲਗਾ ਕੇ ਜਗ੍ਹਾ ਬਣਾਉਣ ਵਾਸਤੇ ਬਹਿ ਜਾਈਏ ਬੱਚਿਆਂ ਨੂੰ ਲੈ ਕੇ। ਕਿਸੇ ਦੇ ਘਰੇ ਨਹੀਂ ਜਾ ਸਕਦੇ, ਉਹਨੀਆਂ ਉਹਨੀਆਂ ਥਾਵਾਂ ਨੇ। ਅੱਜ ਕੱਲ੍ਹ ਦਾ ਇੰਨਾ ਸਮਾਨ ਸੱਤੂ ਜਿਹੜਾ ਜੀਆ ਜੰਤ ਨਹੀਂ ਸਰਦਾ, ਆਪੂ ਦਾ ਮਸੇ ਹਰ ਕਿਸੇ ਦਾ ਸਰਦਾ ਹੈ। ਅਜੇ ਤੇ ਕਿਤੇ ਵੀ ਨਹੀਂ ਟੁਰੇ ਅਸੀਂ। ਕੱਲ ਦਾ ਵੇਖਣ ਲੱਗੇ, ਸਰਪੰਚ ਮੁਖੀ ਬੰਦੇ ਨੂੰ ਗੱਲ ਕੀਤੀ ਸੀ ਪੰਚਾਇਤ ਨੂੰ, ਹੋਰ ਅਸੀਂ ਕਿਸੇ ਨੇ ਕੀਤੀ ਸੀ ਅਜੇ।
ਸਰਪੰਚ ਦਾ ਕੀ ਕਹਿਣਾ ਹੈ?
ਸਰਪੰਚ ਫਿਰੋਜ਼ਪੁਰ ਹੈਗਾ ਸੀ, ਉਹਦੇ ਨਾਲ ਗੱਲ ਹੋਈ। ਉਦੋਂ ਬਾਅਦ ਚ ਬਹੁਤ ਉਹਨੇ ਫੋਨ ਹੀ ਨਹੀਂ ਕੀਤਾ ਸੀ, ਨਾ ਸਾਡਾ ਪਤਾ ਲਿਆ ਸੀ ਆ ਕੇ। ਪੁਰਾਣਾ ਸਰਪੰਚ ਹੈਗਾ ਸੀ, ਕੱਲ ਉਹ ਆਇਆ ਸੀ ਮੌਕੇ ਤੇ, ਉਹ ਵੇਖ ਕੇ ਪਰੇਸ਼ਾਨ ਹੋ ਗਿਆ। ਫਿਰ ਉਹਨੇ ਕੱਲ ਫੋਨ ਕੀਤਾ ਸੀ, ਆਂਦਾ ਸੀ ਤੁਸੀਂ ਜਿੰਨਾ ਕੁ ਹੁੰਦਾ ਹੈ ਉਹਨਾਂ ਕੁ ਜ਼ੋਰ ਲਾਓ ਤੁਸੀਂ, ਪੰਚਾਇਤ ਹੋਣ ਦੀ ਜਿਹੜੀ ਹੈ ਨਾ ਹੋਣ ਦੀ ਕਰ ਸਕਦੀ ਹੈ, ਵਾਸ ਚਾਰਾ ਗਰੀਬਾਂ ਦਾ ਜਿਹੜਾ ਕਰ ਸਕਦੇ ਨੇ, ਹੋਰ ਹੁਣ ਸਾਡਾ ਤੇ ਜ਼ੋਰ ਨਹੀਂ ਚੱਲਦਾ।
ਸਾਡਾ ਵੀ ਪਤਾ ਨਹੀਂ, ਬਾਰਿਸ਼ ਚੱਲੀ ਜਾਂਦੀ, ਪਤਾ ਨਹੀਂ ਕਿਹੜਾ ਟਾਈਮ ਸਾਡਾ ਵੀ ਮਕਾਨ ਡਿੱਗ ਸਕਦਾ।
ਇਹਨਾਂ ਦਾ ਕਿੰਨਾ ਕੁ ਨੁਕਸਾਨ ਹੋ ਗਿਆ?
ਇਹਨਾਂ ਦਾ 1.5 ਲੱਖ ਦਾ ਸਮਾਨ ਸੀ ਅੰਦਰ, ਸਾਰਾ ਖਤਮ ਹੋ ਗਿਆ। ਇੱਕ ਹੀ ਕਮਰਾ ਸੀਗਾ, ਮੈਂਬਰ ਸਰਪੰਚ ਦਾ ਸੁਣਵਾਈ ਨਹੀਂ ਕੀਤੀ। ਆ 10 ਸਾਲ ਹੋ ਗਏ ਮਗਰ ਲੱਗਿਆ ਨੂੰ ਵੀ ਅਸੀਂ ਗਰੀਬ ਬੱਚੇ, ਸਾਡੇ ਛੋਟੇ ਛੋਟੇ ਬੱਚੇ ਨੇ, ਅਸੀਂ ਕਿੱਥੇ ਲੈ ਕੇ ਜਾਈਏ?
ਇਹਨਾਂ ਨੂੰ ਅੱਜ ਤੱਕ ਕੋਈ ਮਕਾਨ ਨਹੀਂ ਮਿਲਿਆ?
ਕੋਈ ਸਾਡੇ ਤੋਂ ਸੁਣਾਈ ਨਹੀਂ ਹੋਈ, ਨਾ ਮੈਨੂੰ ਮਿਲੀ ਨਾ ਇਹਨਾਂ ਨੂੰ ਮਿਲੀ।
ਤੇ ਤੁਹਾਡੇ ਵੀ ਕੱਚਾ ਮਕਾਨ ਹੈ ਜੀ?
ਸਾਡੇ ਵੀ ਕੱਚਾ, ਇੱਕ ਕਮਰਾ ਕੱਚਾ ਡਿੱਗਿਆ ਹੈ, ਉਹਦੀ ਕੋਈ ਵੇਖ ਕੇ ਨਹੀਂ ਗਿਆ। ਹੁਣ ਦੂਸਰਾ ਕੱਚੇ ਜਿਹਦਾ ਸਾਰਾ ਸਮਾਨ ਇਕੱਠਾ ਹੋਇਆ ਪਿਆ ਸੀ, ਆਪ ਬੱਚੇ ਛੋਟੇ ਛੋਟੇ ਹੈਗੇ ਸਾਡੇ ਕੋਲ ਵੀ ਇਕੱਠੇ ਪਏ ਆ ਵਿੱਚ, ਡਰਦੇ ਪਏ ਆ ਵੀ ਕੀ ਪਤਾ ਕਿਹੜੇ ਵੇਲੇ ਸਾਡੇ ਕਮਰਾ ਡਿੱਗ ਪਵੇ। ਹਾਦਸਾ ਕਿਸ ਵੇਲੇ ਹੀ ਹੋ ਸਕਦਾ, ਰਾਤ ਵੀ ਹੋ ਸਕਦਾ, ਦਿਨ ਵੀ ਹੋ ਸਕਦਾ। ਸਾਨੂੰ ਤਾਂ ਬਹੁਤ ਜ਼ਿਆਦਾ ਨੁਕਸਾਨ ਹੋਣ ਦਾ ਡਰ। ਅਸੀਂ ਮੰਗ ਬੜੀ ਕੀਤੀ, ਸਾਡੀ ਸੁਣਾਈ ਨਹੀਂ ਹੋਈ।
ਕਿੰਨਾ ਕਿੰਨਾ ਕੋਲ ਮੰਗ ਕੀਤੀ?
ਅਸੀਂ ਸਰਪੰਚਾਂ ਮੈਂਬਰਾਂ ਕੋਲ ਕੀਤੀ ਹੈ। ਅਸੀਂ ਡੀਸੀ ਦਫ਼ਤਰ ਤੱਕ ਮੈਂ ਫਾਈਲਾਂ ਲਾ ਕੇ ਆਈ ਹਾਂ, ਪਰ ਸਾਨੂੰ ਉੱਥੇ ਵੀ ਨਹੀਂ ਰਿਜੈਕਟ ਕੀਤੀ ਗਈ ਹੈ ਫਾਈਲਾਂ। ਇਹ ਸਾਨੂੰ ਅੱਜ 2-4 ਸਾਲ ਹੋ ਗਏ, ਜਦੋਂ ਦੇ ਮਕਾਨ ਸ਼ੁਰੂ ਹੋਏ ਆ ਸਾਡੇ ਡਿੱਗਣ ਵਾਲੇ ਹੋਏ ਆ, ਅਸੀਂ ਉਦੋਂ ਤੋਂ 4-5 ਸਾਲ ਹੋ ਗਏ ਮਗਰ ਲੱਗਿਆਂ ਨੂੰ, 5-6 ਸਾਲ ਸਾਡੇ ਕਿਤੇ ਵੀ ਸੁਣਾਈ ਨਹੀਂ ਹੋਈ। ਅਸੀਂ ਬੱਚੇ ਪਾਲੀਏ ਜਾਂ ਮਕਾਨ ਪਾਈਏ? ਹੁਣ ਸਾਡੇ ਇਸ ਨੁਕਸਾਨ ਹੋ ਗਏ, ਸਰਵੇ ਸਾਨੂੰ ਪਿੱਛੇ ਮਿਲ, ਸਾਨੂੰ ਫਾਇਦਾ ਕੀ ਹੋ ਗਿਆ? ਜੇ ਸਾਡੇ ਬੱਚੇ ਥੱਲੇ ਨੁਕਸਾਨ ਹੋ ਜਾਣ ਤਾਂ ਫੇਰ ਸਾਡੇ ਕੀ ਫਾਇਦਾ ਪਿੱਛੇ ਸਰਵੇ ਕੀਤਿਆਂ ਦਾ? ਇਹ ਹੁਣ ਉਹ ਸਾਲ ਵੀ ਪੈ ਸਕਦਾ, 2 ਸਾਲ ਵੀ ਪੈ ਸਕਦੇ। ਸਾਡੇ ਕੋਲ ਤਾਂ ਫਿਰ ਲੁਕਾਉਣ ਦੀ ਜਗ੍ਹਾ ਹੀ ਨਹੀਂ ਹੈਗੀ ਵੀ ਕਿੱਥੇ ਜਾ ਕੇ ਲੁਕਾਈਏ। ਅਸੀਂ ਕਹਿੰਦੇ ਸਾਨੂੰ ਸਾਡੇ ਕਮਰੇ ਦਿੱਤੇ ਜਾਣ, ਸਾਡੇ ਵੀ ਸੁਣਾਈ ਕੀਤੀ ਜਾਵੇ। ਪਰ ਬਾਕੀ ਜਿਹੜਾ ਸਮਾਨ ਇਹਨਾਂ ਦਾ ਤਾਂ ਭੰਨ ਟੁੱਟ ਹੋ ਚੁੱਕੀ ਏ ਤੇ ਇਹਨਾਂ ਦਾ ਤਾਂ ਹੁਣ ਘਣਾ ਹੀ ਨੁਕਸਾਨ ਹੋ ਗਿਆ। ਸਾਡਾ ਵੀ ਹੋ ਸਕਦਾ, ਸਾਡਾ ਵੀ ਮਕਾਨ ਦੇ ਵਿੱਚ ਸਮਾਨ ਹੁਣ ਭਰਾ ਪਿਆ ਸਾਡੇ ਦਾ ਵੀ। ਅਸੀਂ ਕਹਿੰਦੇ ਸਾਡੇ ਵੀ ਸੁਣਾਈ ਕੀਤੀ ਜਾਵੇ, ਸਾਨੂੰ ਕਮਰੇ ਦਿੱਤੇ ਜਾਣ। ਹੁਣ ਮੇਰੇ ਕੋਲ ਲੜਕੀਆਂ ਨੇ, ਬੇਟਾ ਨਹੀਂ ਹੈਗਾ ਵੀ ਅਸੀਂ ਹੁਣ ਬੇਟੀਆਂ ਹੈਗੀਆਂ ਨੇ, ਉਹਨਾਂ ਦਾ ਵਿਆਹ ਸ਼ਾਦੀ ਕਰੀਏ ਜਾਂ ਅਸੀਂ
ਕੰਮ ਕੀ ਕਰਦੇ ਹੋ ਤੁਸੀਂ?
ਅਸੀਂ ਮਿਹਨਤ ਮਜ਼ਦੂਰੀ ਕਰਦੇ ਹਾਂ।